ਜਨ ਕੀ ਪੈਜ ਰੱਖੀ ਕਰਤਾਰੇ, ਪੈਜ ਰੱਖੀ ਜਨ ਕੀ ਜਨ ਕੀ। ਸੋ ਆਪਣੇ ਜਨਾਂ ਦੀ ਉਹ ਆਪ ਪੈਜ ਰੱਖਦਾ। ਬੋਲੋ ਸਤਿਨਾਮ ਜਿਸਨੂੰ ਸਾਜਨ ਰਾਖਸੀ ਦੁਸ਼ਮਨ ਕਵਨ ਵਿਚਾਰ।
ਸ੍ਰੀ ਵਾਹਿਗੁਰੂ
ਜਿਸਨੂੰ ਸਾਜਨ ਰਾਖਸੀ ਦੁਸ਼ਮਨ ਕਵਨ ਵਿਚਾਰ। ਸਹਿ ਨ ਸਕਤ ਸਾਏ ਕੋ ਨਿਫਲ ਜਾਏ ਇੱਕ ਵਾਰ। ਸੋ ਭਾਈ ਲੋਕਾ ਹੈਰਾਨ ਹੋ ਗਿਆ। ਬੋਲੋ ਸਤਿਨਾਮ ਸ੍ਰੀ ਖੁਦ ਵੀ ਸਮਝ ਨਾ ਲੱਗੀ ਇਹ ਸਤਿਗੁਰਾਂ ਨੇ ਕੀ ਖੇਡ ਵਰਤਾਈ ਹੈ।
ਸ੍ਰੀ ਵਾਹਿਗੁਰੂ।
ਬੋਲੋ ਸਤਿਨਾਮ
ਸ੍ਰੀ ਵਾਹਿਗੁਰੂ।
ਸੋ ਅਨੇਕਾਂ ਸਾਖੀਆਂ ਨੇ ਭਾਈ ਜੋ ਸਾਡੇ ਡਿੱਗਦੇ ਡੋਲਦੇ ਮਨ ਨੂੰ ਸਹਾਰਾ ਦਿੰਦੀਆਂ ਨੇ। ਬੋਲੋ ਸਤਿਨਾਮ ਇਹ ਪ੍ਰਤੱਖ ਵਾਪਰੀਆਂ ਹੋਈਆਂ।
ਸ੍ਰੀ ਵਾਹਿਗੁਰੂ।
ਖੰਡਾ ਜਾ ਕੇ ਹੱਥ ਮੈਂ ਕਲਗੀ ਸੋ ਐਸੀ ਸੋ ਹਮਰੀ ਰਕਸ਼ਾ ਕਰੇ ਗੁਰ ਕਲਗੀਧਰ
ਜਗਦੀਸ਼।
ਜਿਸ ਕੇ ਸਰੂਪ ਪਰ ਤੂੰ ਸੁਆਮੀ ਸੋ ਦੁਖ ਕੈਸਾ ਪਾਵੈ ਬੋਲ ਨ ਜਾਣੈ ਮਾਇਆ ਮਤ ਮਾਤਾ ਮਰਨਾ ਚੀਤ ਨ ਆਵੈ। ਜਿਸ ਕੇ ਸਰੂਪ ਪਰ ਤੂੰ ਸੁਆਮੀ, ਆਓ ਉਹਦੇ ਗੁਣ ਗਾਈਏ, ਉਹਦਾ ਜਸ ਕਰੀਏ, ਉਹਦਾ ਸਿਮਰਨ ਜੋ ਕਰ ਰਹੇ ਨੇ ਭਾਈ। ਬਹੁਤ ਬਹੁਤ ਧੰਨਵਾਦ ਹੈ ਉਹਨਾਂ ਦਾ ਜੋ ਬਾਣੀ ਨਾਲ ਜੁੜੇ ਨੇ, ਸੰਗਤ ਨਾਲ ਜੁੜੇ ਨੇ, ਸੇਵਾ ਕਰ ਰਹੇ ਨੇ। ਗੁਰਮੁਖ ਪਿਆਰੇ, ਆਓ ਗੁਰੂ ਦੀ ਸ਼ਰਨ ਵਿੱਚ ਲਈਏ ਭਾਈ, ਪਰਮਾਤਮਾ ਦੀ ਸ਼ਰਨ ਲਈਏ। ਪ੍ਰਭ ਕੀ ਸ਼ਰਨ ਸਗਲ ਦੁਖ ਬਿਨਸੇ ਸੁਖ ਪਾਇਆ।
ਭੈ ਲਾਥੇ,
ਤੁਮ ਸ਼ਰਨਾਈ ਆਇਆ ਠਾਕੁਰ, ਹੇ ਪ੍ਰਭੂ, ਹੇ ਗੁਰੂ, ਮੈਂ ਤੇਰੀ ਸ਼ਰਨ ਵਿੱਚ ਆ ਗਿਆ, ਮੈਂ ਤੇਰਾ ਹਾਂ। ਤੁਮ ਸ਼ਰਨਾਈ ਆਇਆ ਠਾਕੁਰ, ਤੁਮ ਸ਼ਰਨਾਈ, ਤੁਮ ਸ਼ਰਨਾਈ ਆਇਆ ਠਾਕੁਰ, ਤੁਮ ਸ਼ਰਨਾਈ ਆਇਆ।
ਸ਼ਰਣਾਈ ਆਇਆ ਠਾਕੁਰ, ਤੁਮ ਸ਼ਰਣਾਈ ਆਇਆ। ਸ਼ਰਣਾਈ ਆਇਆ ਠਾਕੁਰ, ਤੁਮ ਸ਼ਰਣਾਈ ਆਇਆ। ਸ਼ਰਣਾਈ ਆਇਆ ਠਾਕੁਰ, ਤੁਮ ਸ਼ਰਣਾਈ ਆਇਆ। ਸ਼ਰਣਾਈ ਆਇਆ ਠਾਕੁਰ, ਤੁਮ ਸ਼ਰਣਾਈ ਆਇਆ।
ਤੁਮ ਸ਼ਰਨਾਈ ਆਇਆ ਠਾਕੁਰ, ਤੁਮ ਸ਼ਰਨਾਈ ਆਇਆ।
ਤੁਮ ਸ਼ਰਣਾਈ ਆਇਆ ਠਾਕੁਰ, ਤੁਮ ਸ਼ਰਣਾਈ ਆਇਆ।
ਤੁਮ ਸ਼ਰਨਾਈ ਆਇਆ, ਤੁਮ ਸ਼ਰਨਾਈ ਆਇਆ। ਤੁਮ ਸ਼ਰਨਾਈ ਆਇਆ ਠਾਕੁਰ, ਤੁਮ ਸ਼ਰਨਾਈ ਆਇਆ, ਤੁਮ ਸ਼ਰਨਾਈ ਆਇਆ ਠਾਕੁਰ, ਤੁਮ ਸ਼ਰਨਾਈ ਆਇਆ। ਸਾਰੇ ਜਪੋ। ਵਾਹਿਗੁਰੂ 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 ਵਾਹਿਗੁਰੂ। ਧਿਆਨ ਲਗਾ ਕੇ ਪਿਆਰ ਨਾਲ ਸਾਰੇ ਜਪੋ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਸਾਰੇ ਜਪੋ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ,
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸ਼ਰਨਾਈ ਆਇਆ ਠਾਕੁਰ, ਤੁਮ
ਸ਼ਰਨਾਈ ਆਇਆ,
ਸ਼ਰਨਾਈ ਆਇਆ ਠਾਕੁਰ,
ਤੁਮ ਸ਼ਰਨਾਈ ਆਇਆ, ਸ਼ਰਨਾਈ ਆਇਆ ਠਾਕੁਰ, ਤੁਮ ਸ਼ਰਨਾਈ ਆਇਆ, ਸ਼ਰਨਾਈ ਆਇਆ ਠਾਕੁਰ, ਤੁਮ ਸ਼ਰਨਾਈ ਆਇਆ।
ਦੁਖ ਨਾਠੇ ਸੁਖ ਸਹਿਜ ਸਮਾਇਆ, ਦੁਖ ਨਾਠੇ ਸੁਖ ਸਹਿਜ ਸਮਾਏ, ਆਨੰਦ ਆਨੰਦ ਗੁਣ ਗਾਇਆ। ਬਾਂਹ ਪਕੜ ਕੱਢ ਲੀਨੇ ਆਪਣੇ ਕੈ ਅੰਧ ਕੂਪ ਤੇ ਮਾਇਆ। ਕਹੋ ਨਾਨਕ ਗੁਰ ਬੰਧਨ ਕਾਟੇ, ਵਿਚਰ ਧਿਆਨ ਮਿਲਾਇਆ।
ਸਤਿਗੁਰੂ ਦੀ ਸ਼ਰਨ ਵਿੱਚ ਆ ਕੇ ਭਾਈ ਲੋਕਾ, ਉਹਦਾ ਰੋਮ ਰੋਮ ਸਤਿਗੁਰਾਂ ਦਾ ਸ਼ੁਕਰਾਨਾ ਕਰਦਾ ਹੈ। ਬੋਲੇ
ਸਤਨਾਮ ਸ੍ਰੀ ਵਾਹਿਗੁਰੂ।
ਸੋ ਪ੍ਰਭ ਕੀ ਸ਼ਰਨ ਸਗਲ ਪੈ ਲਾਥੇ, ਸਤਿਗੁਰੂ ਰਖਣਹਾਰ ਆਪ ਉਬਾਰਿਆ, ਗੁਰ ਕੀ ਪੈਰੀ ਪਾਏ
ਕਾਜ ਸਵਾਰਿਆ।
ਆਓ ਬੇਨਤੀ ਕਰੀਏ, ਗੁਰਾਂ ਨਾਲ ਜੁੜੀਏ, ਸੰਗਤ ਨਹੀਂ ਛੱਡਣੀ, ਸੇਵਾ ਨਹੀਂ ਛੱਡਣੀ, ਸੋ ਸਿਮਰਨ ਨਹੀਂ ਛੱਡਣਾ। ਇਹ ਮਨੁੱਖਾ ਜਨਮ ਭਾਈ, ਇਹ ਸਾਖੀਆਂ, ਇਹ ਬਾਣੀ ਇਸੇ ਲਈ ਹੈ ਕਿ ਅਸੀਂ ਦ੍ਰਿੜਤਾ ਦੇ ਨਾਲ।